ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਕਿਸੇ ਪ੍ਰਕਾਰ ਦੀ ਤਾਂ ਆਪਣਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਇੱਥੋਂ ਕਵਰ ਕਰਦੇ ਪਏ। ਜਰਸੀ ਵੈੜ ਤਾਜੀ ਸੂਈ ਆ, ਬੈਠੀ ਠਾਈ ਆ, ਜੇਰ ਦਾ ਲੜ ਚੱਲਿਆ ਵਾ, ਬੱਚਾ ਸਾਹਮਣੇ ਆ। ਰੇਟ ਵੀਡੀਓ ਦੇ ਵਿੱਚ ਹੋਊਗਾ, ਧਾਰਾਂ ਮਾਰ ਕੇ ਦਿਖਾਵਾਂਗੇ, ਸਾਰੀ ਡਿਟੇਲ ਵੀਰ ਤੋਂ ਪੁੱਛਾਂਗੇ, ਰੇਟ ਵਿੱਚ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਪਰਸੋਂ ਆਪਾਂ ਗਾਂ ਦੀ ਤੇ ਮੱਝ ਦੀ ਵੀਡੀਓ ਪਾਈ ਸੀ, ਵਧੀਆ ਸੇਲ ਹੋ ਗਈਆਂ।
ਹਾਂਜੀ ਹਾਂਜੀ, ਉਹ ਤਿੰਨ ਪੰਜ ਸੱਤ ਮਿੰਟਾਂ ਦੀ ਵੇਖੀ ਸੀ।
ਠੀਕ ਹੈ, ਤੇ ਅੱਜ ਆਪਾਂ ਜਿਹੜੀ ਜਰਸੀ ਦੇਖਦੇ ਪਏ ਹਾਂ ਕੈਮਰੇ ਸਾਹਮਣੇ, ਪਹਿਲੀ ਗੱਲ ਤਾਂ ਇੱਕ ਗੱਲ ਬਹੁਤ ਵਧੀਆ ਲੱਗੀ ਵੀ ਸੂ ਕੇ ਕੱਖ ਨਾਲ ਜਿਹਨੇ ਚੱਕ ਲਿਆ ਹਨਾ।
ਹਾਂਜੀ ਹਾਂਜੀ ਹਾਂ, ਝਾੜੂ ਬਹੁਤ ਹੈ ਜੀ।
ਠੀਕ ਹੈ, ਤੇ ਸੂਈ ਨੂੰ ਮੈਨੂੰ ਲੱਗਦਾ ਘੰਟਾ ਖੰਡ ਕੁ ਹੋਇਆ ਲੱਗਦਾ ਬਸ।
ਹਾਂਜੀ, ਇਹਨੂੰ ਹੋ ਗਏ ਜੀ ਵੀਹ ਪੱਚੀ ਮਿੰਟ ਹੋ ਗਏ ਸੂਈ।
ਠੀਕ ਹੈ, ਅੱਧਾ ਘੰਟਾ ਹੋ ਗਿਆ ਮੰਨ ਲਓ ਸੂਈ ਨੂੰ।
ਹਾਂ ਹਾਂ, ਬੱਚੇ ਫੀਮੇਲ ਦਿੱਤੀ ਹੈ ਜਰਸੀ ਦੀ, ਬਹੁਤ ਚੰਗੀ।
ਬੱਚਾ ਇਹਨੇ ਕੀ ਦੇਤਾ? ਠੀਕ ਹੈ, ਜਰਸੀ ਦੇ ਵਿੱਚ ਬੱਚੀ ਹੈਗੀ, ਚਾਰ ਚਾਰ ਨਹੀਂ ਲੱਗ ਗਏ ਜਮਾਂ ਹਨਾ,
ਹਾਂਜੀ ਹਾਂ, ਬਹੁਤ ਆਪ ਵੀ ਖੁਦ ਪੰਜਾਬ ਵਾਲੀ ਜਰਸੀ ਹੈ, ਪਿੱਠ ਪੁੜੇ ਦੀ ਬਹੁਤ ਚੜਾਈ ਚ ਹੈ ਜੀ।
ਤੇ ਜੇਰ ਵੀ ਫਿਰ ਨਾਲ ਹੀ ਚੱਲ ਪਈ ਹਨਾ।
ਹਾਂ, ਜੇਰ ਤੋਂ ਬਾਅਦ ਪੈ ਜੂ ਜੀ ਘੰਟਾ ਡੇਢ ਘੰਟੇ ਦੇ।
ਠੀਕ ਹੈ, ਵੀਡੀਓ ਪੈਣੀ ਕਰਕੇ ਆਪਾਂ ਠਾਲਤੀ ਇਹਨੂੰ।
ਹਾਂ, ਕੋਈ ਨਾ, ਜੇਰ ਦੀ ਆਪਾਂ ਵੀਡੀਓ ਬਣਾ ਕੇ ਰੱਖਾਂਗੇ।
ਤੇ ਪਿਛਲੀ ਵਾਰ ਆਪਾਂ ਨੂੰ ਮਾਲਕ ਨੇ ਦੁੱਧ ਦੱਸਿਆ ਉਹ ਵੀ ਕਿੰਨਾ ਦਿੱਤਾ ਇਹਨੇ,
ਵੀਰੇ ਕਹਿਣ ਨੂੰ ਜਿੰਨਾ ਮਰਜ਼ੀ ਕਹਾ ਲਓ, ਅਠਾਰਾਂ ਕਿਲੋ ਤੋਂ ਪਲੱਸ ਦੁੱਧ ਚੱਲਦੀ ਰਹੀ ਹੈ ਜੀ। ਇਸ ਵਾਰ ਬੰਦਾ ਅਠਾਰਾਂ ਕਿਲੋ ਮੰਨ ਕੇ ਲੈ।
ਵੀ ਅਠਾਰਾਂ ਕਿਲੋ ਦੇ ਚੰਗੇ ਸਾਂਭਣ ਨਾਲ ਹੋਇਆ।
ਹਾਂਜੀ ਹਾਂ
ਜਿਹੜਾ ਮੱਝਾਂ ਦੇ ਵਿੱਚ ਦਿਨ 'ਚ ਛੇ ਵਾਰੀ ਗੇੜਾ ਮਾਰਦਾ ਉਹ ਚੋਲੂ, ਤੇ ਜਿਹੜਾ ਦੋ ਵਾਰੀ ਗੇੜਾ ਮਾਰਦਾ ਉਹ ਭਾਵੇਂ ਪੰਦਰਾਂ ਦੀ ਰਹਿ ਜੇ।
ਹਾਂਜੀ, ਹਜੇ ਵੈਸੇ ਬੈਠ ਲੈਂਦੀ ਸੀ ਜੀ, ਦੋ ਚਾਰ ਦਿਨ ਆਪਣੇ ਕੋਲ ਹੁਣੀ ਆਈ ਹੈ ਜੀ।
ਠੀਕ ਹੈ, ਗੱਡੀ 'ਚ ਆਉਣ ਸਰ।
ਦੋ ਘੰਟੇ ਹੋਇਆ ਗੱਡੀ ਕਾਰਨ ਥੋੜਾ ਜਿਹਾ ਸੜਕ ਕੇ ਸੂਪ ਨਾ ਡੰਗਰ।
ਠੀਕ ਹੈ, ਮਤਲਬ ਖਾ ਪੀ ਕੇ ਵਧੀਆ ਬਣ ਜਾਣਾ ਇਹਨੇ।
ਹਾਂ ਬਾਕੀ ਹਾਂ, ਬਹੁਤ ਵਧੀਆ ਬਣ ਜਾਣਾ। ਥਣ ਥਣ ਬਹੁਤ ਚੰਗਾ ਜੀ, ਦੁੱਧ ਵਾਲਾ ਲੱਗਿਆ ਥਣ।
ਠੀਕ ਹੈ, ਧਾਰਾਂ ਮਾਰ ਦਿਓ। ਸੋ ਵੀਰੋ ਚਵਾਈ ਦੇਖੋ, ਧਾਰਾਂ ਮੋਟੀਆਂ ਮੋਟੀਆਂ ਤੇ ਬੋਲੇ ਤੋਂ ਦੱਸ ਦੇ ਵੀ ਇੱਕ ਅੱਧਾ ਦਿਨ ਪਹਿਲਾਂ ਸੂਈ ਵੀ ਹੈ ਹਨਾ।
ਜਮਾ ਚੀਪੇ ਹੀ ਮਾਰੀ ਜਾਂਦੀ ਹੈ ਹਜੇ, ਦੇਖ ਲੈ, ਹੱਥ ਤੋਂ ਲੈਂਦਾ ਨਹੀਂ।
ਠੀਕ ਹੈ, ਠੀਕ ਹੈ, ਮਗਰ ਤਰ੍ਹਾਂ ਜਮਾ ਦੀ ਧਾਰਾਂ ਇਹਦੇ। ਸੋ ਚਵਾਈ ਦੇਖੋ ਨਰਮਾ ਜਮਾ, ਕਿਆ ਬਾਤਾਂ, ਸਾਫ ਸੁਥਰੀ।
ਠੰਡੀ ਸੀਲ ਬਰਫ ਵਰਗੀ, ਕੋਈ ਦੋਨਾਂ ਪਾਸੇ ਬਹਿ ਕੇ ਜੋੜੇ ਮੰਨ ਲਓ ਕੋਈ
ਵੀ ਕਹਿਣ ਦਾ ਭਾਵ ਚੰਗਿਆ ਵੀ ਕੇਅਰ ਕਰਦਾ ਹੋਇਆ ਅਠਾਰਾਂ ਕਿਲੋ ਦੁੱਧ ਚੋਲੂ, ਮਗਰ ਬੱਛੀ ਪਾਲ ਲੂਗਾ।
ਮਗਰ ਬੱਚੀ ਹੈ।
ਤੇ ਜੇਰੇ ਦੀ ਪੈ ਜਾਣੀ ਆ, ਕੱਖ ਖਾਈ ਜਾਂਦੀ ਆ ਖੜੀ, ਉਸ ਗੱਲੋਂ ਬੇਫਿਕਰ ਹੋਈ।
ਖਾਣ ਪੀਣ ਨੂੰ ਤਾਂ ਬੜੀ ਜਾਊ, ਖਾਣ ਪੀਣ ਨਾਲ ਡੰਗਰੀ ਦੁੱਧ ਕਰਦਾ ਹੀ।
ਇਹਦੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਕਰਾ ਲਓ, ਸਤਾਹਠ ਕਰਾ ਲਓ, ਬਾਹਠ ਹਜ਼ਾਰ ਦੀ ਵੱਛੀ ਦੇਣੀ ਹੈ।
ਤਲਵਾਰ ਤਾਂ ਨਹੀਂ ਆਏਗਾ, ਇਹਨੂੰ ਮਾਨਤਾਨ ਕਰਾਂਗੇ।
ਨਹੀਂ ਨਹੀਂ, ਮਾਨ ਜਿਹੜਾ ਬਈ ਰੀਜਨ ਆਪਾਂ ਨੂੰ ਪੈਸੇ ਲਾਊ, ਆਪਾਂ ਦੇ ਕੇ ਤੁਰ।
ਜੈ ਗੱਲ ਤੋਰ ਦਿਓ ਬਾਹਰ। ਬਾਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਕਹਿਣ ਦਾ ਭਾਵ ਗੱਡੀ ਚੜੂਗੀ ਬੈਠ ਤੁਹਾਡੇ ਜਮਾ। ਪੈਂਹਠ ਮੰਗ ਲਓ, ਸੱਤਰ ਮੰਗ ਲਓ, ਉਹ ਕੋਈ ਬਾਹਲਾ ਮੈਟਰ ਨਹੀਂ ਹੁੰਦਾ। ਕੱਦ ਕਾਠ ਬੈਠ ਮਾੜੇ ਨਾਲ ਖੜੀ, ਕੱਦ ਦਾ ਅੰਦਾਜ਼ਾ ਆ ਜੂ ਇਹਦੇ।
ਪੂਰਾ ਵਧੀਆ ਸਾਈਜ਼ ਹੈ, ਜਿਹੜਾ ਜਰਸੀਆਂ ਦਾ ਸਾਈਜ਼ ਹੁੰਦਾਗਾ।
ਠੀਕ ਹੈ, ਸੋ ਵਿੱਚ ਉਹ ਨਹੀਂ ਗੱਲ ਵੀ ਨਿੱਕੀ ਹੁੰਦੀ, ਪੰਜਾਬ ਵਾਲੀ ਜਰਸੀ ਆ ਗਈ ਨਾ।
ਹਾਂ, ਐ ਨਹੀਂ ਹੈਗੀ ਵੀ ਲੱਕ ਕੇ ਜਿੱਡੀ ਰਹਿ ਜੂ ਕੋਲੇ ਆ ਕੇ।
ਠੀਕ ਹੈ, ਸੋ ਮੂੰਹ ਮੱਥਾ ਚੰਗਾ, ਰਾਜੀ ਸਮੀ ਪਲੀ ਬਹੁਤ ਜ਼ਿਆਦੇ ਆ, ਬਾਹਠ ਹਜ਼ਾਰ ਦੀ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਸੋ ਫੇਸ ਕੁਆਲਿਟੀ ਵਗੈਰਾ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ, ਸਾਫ ਕਮਾਲ ਇੱਧਰ ਨੂੰ, ਤੇ ਸਾਫ ਸੁਥਰੀ ਰਾਜੀ ਸਮੀ ਪਲੀ ਵੀ ਸੋਹਣਾ ਹਵਾਨਾ ਹੈਗਾ ਸਾਫ ਸੁਥਰਾ, ਤੇ ਜਿੰਦ ਜਾਨ ਪਲੀ ਵੀ ਬਹੁਤ ਆ। ਬਾਹਠ ਹਜ਼ਾਰ ਦੀ ਵੀਰ ਕਹਿੰਦਾ ਦੇਣੀ। ਸੋ ਥਣ ਦੇਖ ਸਕਦੇ ਹੋ ਨੇੜੇ ਤੋਂ, ਚਾਰੇ ਨਿਖੜਵੇਂ ਸਾਫ ਸੁਥਰੇ, ਜਰਸੀ ਬੈੜ ਤਾਜੀ ਸੂਈ ਵੀ, ਪਿੱਛੇ ਬੱਚੀ, ਧਾਰ ਜੇਰ ਜੱਪਾ ਓਕੇ ਜੇਰ ਪਿੰਡ।
ਠੰਡੀ ਸੀਲ ਬਰਫ ਵਰਗੀ।
ਠੀਕ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਡੀਓ।